ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਸੀ, ਇੱਕ ਬਹੁਤ ਵੱਡਾ ਰੌਲਾ ਪੈ ਚੁੱਕਿਆ। ਯਾਨੀ ਇੱਕ ਨਸ਼ੇ ਦੀ ਤਸਕਰ ਨੇ ਇੱਕ ਬਹੁਤ ਵੱਡਾ ਰਾਜ ਖੋਲ੍ਹ ਦਿੱਤਾ ਪੰਜਾਬ ਦੀ ਪੁਲਿਸ ਵਾਲੀ ਦਾ, ਜਿਹੜੀ ਚਿੱਟਾ ਵੇਚਣ ਤੋਂ ਬਾਅਦ ਉਹ ਮਹਿਲਾ ਕਹਿੰਦੀ, ਮੇਰੇ ਤੋਂ ਇਹ ਤੁਹਾਡੀ ਪੁਲਿਸ ਵਾਲੀ ਕਮਿਸ਼ਨ ਲੈ ਕੇ ਜਾਂਦੀ ਹੈ। ਗਲੀ ਦੇ ਵਿੱਚ ਰੌਲਾ ਪੈ ਗਿਆ, ਬਹੁਤ ਵੱਡੀ ਝੜਪ ਹੋ ਗਈ ਹੈ। ਔਰ ਦੂਸਰੇ ਪਾਸੇ ਸੀਐਮ ਮਾਨ ਨੂੰ ਗੁੱਸਾ ਨਾ ਆਵੇ ਤਾਂ ਇਹ ਹੋ ਨਹੀਂ ਸਕਦਾ, ਕਿਉਂਕਿ ਇੱਕ ਪਾਸੇ ਨਸ਼ੇ ਤਸਕਰ ਦਾ ਤੁਸੀਂ ਪਹਿਲਾ ਵੀਡੀਓ ਦੇਖਿਆ ਹੋਣਾ ਭਗਵੰਤ ਮਾਨ ਦਾ, ਅੱਜ ਵੀ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ। ਇੱਕ ਪਹਿਲੀ ਵੀਡੀਓ ਜਾਰੀ ਹੋਈ ਸੀ ਜਦੋਂ ਨਸ਼ਿਆਂ ਵਿਰੁੱਧ ਯੁੱਧ ਛੇੜਿਆ ਗਿਆ ਪੰਜਾਬ ਦੇ ਅੰਦਰ, ਕਿ ਭਾਈ ਇੱਕ ਮਹਿਲਾ ਕਹਿੰਦੀ ਆ ਕਿ ਮੈਂ ਤਾਂ ਚਿੱਟਾ ਹੀ ਵੇਚੂਗੀ, ਇਹੀ ਗੱਲ ਸੁਣੀ ਹੋਣੀ ਆ। ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਦਾ ਬਿਆਨ ਆ ਜਾਂਦਾ ਕਿ ਸਿੱਧਾ ਇਹਦੇ ਉੱਤੇ ਬੁਲਡੋਜ਼ਰ ਚਲਾ ਦਿਓ, ਯਾਨੀ ਇਹਨਾਂ ਦੇ ਘਰ ਦੇ ਉੱਤੇ ਚਲਾ ਦਿਓ। ਤਾਂ ਫਿਰ ਉਹਦਾ ਘਰ ਢਾਇਆ ਜਾਂਦਾ। ਉਸ ਤੋਂ ਬਾਅਦ ਮੁਹਿੰਮ ਸ਼ੁਰੂ ਹੁੰਦੀ ਹੈ ਪੰਜਾਬ ਦੇ ਅੰਦਰ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਛੇੜਿਆ ਸੀ, ਬਹੁਤ ਸਾਰੇ ਘਰ ਢਾਹ ਦਿੱਤੇ ਔਰ ਅੱਜ ਇੱਕ ਕਾਂਸਟੇਬਲ ਯਾਨੀ ਫਸ ਚੁੱਕੀ ਹੈ। ਤਾਂ ਉਹਦਾ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਮੈਂ, ਕਿਉਂਕਿ ਚਿੱਟਾ ਵੇਚਣ ਵਾਲੀ ਜਿਹੜੀ ਨਸ਼ੇ ਦੀ ਤਸਕਰ ਹੈ, ਉਹ ਆਪਣੇ ਆਪ ਕੀ ਕਹਿ ਰਹੀ ਹੈ, ਉਹ ਵੀ ਸੁਣਾ ਰਿਹਾ ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ, ਕਿ ਪੁਲਿਸ ਨੂੰ ਸਿੱਧਾ ਕਹਿ ਰਹੀ ਹੈ ਵੀ ਤੁਹਾਡੀ ਜਿਹੜੀ ਮੁਲਾਜ਼ਮ ਹੈ, ਇਹ ਮੇਰੇ ਤੋਂ, ਮੈਂ ਚਿੱਟਾ ਵੇਚਦੀ ਹਾਂ, ਪਰ ਮੇਰੇ ਤੋਂ ਇਹ ਕਮਿਸ਼ਨ ਲੈ ਕੇ ਜਾਂਦੀ ਹੈ। ਦੇਖੋ ਕਿੱਡੀ ਵੱਡੀ ਗੱਲ ਆ, ਪ੍ਰਸ਼ਾਸਨ ਦੇ ਸਾਹਮਣੇ ਕਹਿ ਰਹੀ ਹੈ, ਭਰੀ ਗਲੀ ਦੇ ਵਿੱਚ ਕਹਿ ਰਹੀ ਹੈ। ਔਰ ਇੱਥੇ ਫਿਰ ਮੁੱਖ ਮੰਤਰੀ ਨੂੰ ਗੁੱਸਾ ਤਾਂ ਆਉਣਾ ਬਣਦਾ ਹੀ ਆ। ਤਾਂ ਉਹ ਵੀ ਤੁਹਾਨੂੰ ਵੀਡੀਓ ਮੈਂ ਬਾਅਦ ਦੇ ਵਿੱਚ ਦਿਖਾਊਂਗਾ ਭਗਵੰਤ ਮਾਨ ਦਾ ਐਕਸ਼ਨ। ਪਰ ਜਿਹੜਾ ਹੁਣ ਮੁੱਖ ਮੰਤਰੀ ਦੇ ਉੱਤੇ ਇਹ ਸਵਾਲ, ਬਹੁਤ ਵੱਡੇ ਸਵਾਲ ਜਨਤਾ ਕਰ ਰਹੀ ਹੈ, ਸੁਣੋ।
ਪੁਲਿਸ ਉੱਪਰ ਨਸ਼ੇ ਵੇਚਣ ਵਾਲਿਆਂ ਨਾਲ ਮਿਲੇ ਹੋਣ ਦੇ ਜਾਂ ਉਹਨਾਂ ਤੋਂ ਪੈਸੇ ਲੈਣ ਦੇ ਇਲਜ਼ਾਮ ਤਾਂ ਅਕਸਰ ਹੀ ਲੱਗਦੇ ਆ, ਪਰ ਅੱਜ ਫਰੀਦਕੋਟ ਦੀ ਬਾਜੀਗਰ ਬਸਤੀ ਦੇ ਵਿੱਚ ਇੱਕ ਔਰਤ ਨੇ ਮਹਿਲਾ ਪੁਲਿਸ ਕਰਮਚਾਰੀ ਦੇ ਮੂੰਹ ਤੇ ਹੀ ਕਹਿ ਦਿੱਤਾ ਕਿ ਤੂੰ ਵੀ ਮੈਥੋਂ ਕਮਿਸ਼ਨ ਲੈ ਜਾਂਦੀ ਹੈ। ਇਹ ਮਾਮਲਾ ਉਦੋਂ ਦਾ ਹੈ ਜਦੋਂ ਕਾਸੋ ਆਪਰੇਸ਼ਨ ਤਹਿਤ ਪੁਲਿਸ ਵੱਲੋਂ ਸਰਚ ਆਪਰੇਸ਼ਨ ਜਾਰੀ ਸੀ। ਜਿਹੜੇ ਇਲਾਕਿਆਂ ਦੇ ਵਿੱਚ ਨਸ਼ਾ ਵਿਕਦਾ, ਉਹਨਾਂ ਦੇ ਘਰਾਂ ਦੀ ਸਰਚ ਜਾਰੀ ਸੀ। ਤਾਂ ਉਸ ਮੌਕੇ ਮਾਮਲਾ ਗਰਮਾ ਜਾਂਦਾ ਹੈ ਜਦੋਂ ਇੱਕ ਮਹਿਲਾ ਪੁਲਿਸ ਕਰਮਚਾਰੀ ਇੱਕ ਔਰਤ ਨੂੰ ਨਸ਼ੇ ਦੀ ਤਸਕਰ ਕਹਿੰਦੀ ਹੈ, ਤਾਂ ਬਦਲੇ ਵਿੱਚ ਔਰਤ ਕਹਿੰਦੀ ਹੈ, ਜੇ ਮੈਂ ਤਸਕਰ ਹਾਂ ਤਾਂ ਤੂੰ ਵੀ ਮੇਰੇ ਘਰੋਂ ਕਮਿਸ਼ਨ ਲੈ ਕੇ ਜਾਂਦੀ ਰਹੀ ਹੈ। ਇਹ ਉਹੀ ਔਰਤ ਦਾ ਘਰ ਕਿਹਾ ਜਾਂਦਾ ਜਿਹਦਾ ਪਿਛਲੇ ਦਿਨੀਂ ਇੱਕ ਕੰਧ ਢਾਈ ਵੀ ਗਈ ਸੀ। ਤਾਂ ਇਹ ਮਾਮਲਾ ਕੋਈ ਇਹ ਨਹੀਂ ਕਿ ਚੋਰੀ ਛੁਪੇ, ਇਹ ਮਾਮਲਾ ਪੂਰੀ ਭਰੀ ਗਲੀ ਵਿੱਚ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਤੇ ਖਾਸ ਕਰਕੇ ਡੀਐਸਪੀ ਤਰਲੋਚਨ ਸਿੰਘ ਦੇ ਸਾਹਮਣੇ ਇਹ ਗੱਲ ਕਹਿ ਦਿੱਤੀ ਕਿ ਆਹ ਮਹਿਲਾ ਪੁਲਿਸ ਕਰਮਚਾਰੀ ਮੇਰੇ ਤੋਂ ਪੈਸੇ ਲਿਜਾਂਦੀ ਰਹੀ ਹੈ, ਮੇਰੇ ਤੋਂ ਕਮਿਸ਼ਨ ਲਿਜਾਂਦੀ ਰਹੀ ਹੈ। ਇਹ ਇਲਜ਼ਾਮ ਲੱਗੇ ਤਾਂ ਫਿਰ ਪੁਲਿਸ ਵੱਲੋਂ ਮੌਕਾ ਸੰਭਾਲਿਆ ਗਿਆ, ਡੀਐਸਪੀ ਤਰਲੋਚਨ ਵੱਲੋਂ ਮੌਕਾ ਸੰਭਾਲਿਆ ਗਿਆ, ਉਹਨਾਂ ਵੱਲੋਂ ਦੋਨਾਂ ਧਿਰਾਂ ਨੂੰ ਸ਼ਾਂਤ ਕੀਤਾ ਗਿਆ ਤੇ ਉੱਥੇ ਲੋਕ ਹੌਲੀ ਹੌਲੀ ਆਪਸ ਵਿੱਚ ਗੱਲਾਂ ਕਰਦੇ ਵੀ ਸੁਣਾਈ ਦਿੱਤੇ ਕਿ ਪੁਲਿਸ ਚਿੱਟੇ ਵਾਲਿਆਂ ਨੂੰ ਲੈ ਤਾਂ ਜਾਂਦੀ ਹੈ, ਪਰ ਬਾਅਦ ਦੇ ਵਿੱਚ ਕੁਝ ਗੱਲਬਾਤ ਕਰਕੇ ਛੱਡ ਜਾਂਦੀ ਹੈ।
ਤਾਂ ਸੁਣ ਲਿਆ ਤੁਸੀਂ, ਪੰਜਾਬ ਦੇ ਵਿੱਚ ਕਹਿੰਦੇ ਭਾਈ ਨਸ਼ੇ ਵਾਲਿਆਂ ਨੂੰ ਫੜ ਕੇ ਲੈ ਜਾਂਦੀ ਹੈ ਪੁਲਿਸ, ਪਰ ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਲੈਂਦੀ, ਛੱਡ ਵੀ ਜਾਂਦੇ ਨੇ। ਪਰ ਹੁਣ ਇੱਧਰ ਮੁੱਖ ਮੰਤਰੀ ਵਾਲੇ ਪਾਸੇ ਆ ਜਾਓ, ਜਿਵੇਂ ਭਗਵੰਤ ਮਾਨ ਦਾ ਐਕਸ਼ਨ, ਜਿਹੜੀ ਕਾਂਸਟੇਬਲ ਬਠਿੰਡੇ ਵਾਲੀ ਅਮਨਦੀਪ ਕੌਰ ਤੁਸੀਂ ਵੇਖੀ ਹੈ, ਉਸ ਦੇ ਉੱਤੇ ਪੰਜਾਬ ਦੇ ਲੋਕਾਂ ਨੇ ਕਹਿ ਦਿੱਤਾ ਸੀ ਕਿ ਤੁਸੀਂ ਐਕਸ਼ਨ ਨਹੀਂ ਲੈ ਰਹੇ, ਇੱਕ ਉਹਦਾ ਕੌਲਾ ਤੱਕ ਨਹੀਂ ਢਾਹ ਰਹੇ, ਤੇ ਤੁਹਾਡਾ ਫਰਜ਼ ਬਣਦਾ ਕਿ ਤੁਹਾਡੇ ਜਿਹੜੇ ਮੁਲਾਜ਼ਮ ਫੜੇ ਜਾ ਰਹੇ ਨੇ, ਇਹਨਾਂ ਦੇ ਉੱਤੇ ਵੱਡੇ ਪੱਧਰ ਤੇ ਭਗਵੰਤ ਮਾਨ ਸਾਹਿਬ ਐਕਸ਼ਨ ਹੋਣਾ ਚਾਹੀਦਾ ਹੈ। ਕਿਹੜੀ ਗੱਲ ਹੈ ਜਿਹੜੀ ਤੋਂ ਤੁਸੀਂ ਪਿੱਛੇ ਹਟੇ ਹੋ? ਤੁਹਾਨੂੰ ਡਰ ਕਿਸ ਗੱਲ ਦਾ? ਕਿਹਨੇ ਰੋਕ ਦਿੱਤਾ ਤੁਹਾਨੂੰ? ਉਹਦਾ ਕਿਹਾ ਜਾ ਰਿਹਾ ਸੀ, ਕਹਿੰਦੇ ਭਾਈ ਇਹਦੇ ਤਾਂ ਬਹੁਤ ਵੱਡੇ ਵੱਡੇ ਆਈਪੀਐਸ ਆਫੀਸਰਾਂ ਦੇ ਨਾਲ ਲਿੰਕ ਜੁੜੇ ਹੋਏ ਨੇ। ਤਾਂ ਹੁਣ ਕੀ ਇੱਥੇ ਹੁਣ ਪੰਜਾਬ ਦੀ ਜਨਤਾ ਇਹ ਸੋਚੂਗੀ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਕੀ ਇਸ ਕਾਂਸਟੇਬਲ ਦੇ ਲਿੰਕ ਜੁੜੇ ਹੋਏ ਨੇ? ਕਿਉਂ ਨਹੀਂ ਢਹਿ ਰਿਹਾ ਉਹਦਾ ਘਰ? ਕਿਉਂ ਨਹੀਂ ਨਿਰਦੇਸ਼ ਜਾਰੀ ਹੁੰਦੇ? ਕਿਉਂਕਿ ਭਗਵੰਤ ਮਾਨ ਨੇ ਖੁਦ ਬਿਆਨ ਦਿੱਤਾ ਸੀ ਕਿ ਮੈਂ ਜਿਹੜੀ ਉਹ ਕਾਂਸਟੇਬਲ ਕੁੜੀ ਬੀਬੀ ਫੜੀ ਗਈ ਆ, ਇਹੀ ਕਿਹਾ ਸੀ। ਯਾਨੀ ਕਹਿੰਦੇ ਕੁੜੀ ਫੜੀ ਜਾਂਦੀ ਆ ਬਠਿੰਡੇ ਦੇ ਵਿੱਚ, ਇਹ ਖੁਦ ਮੁੱਖ ਮੰਤਰੀ ਨੂੰ ਪਤਾ ਲੱਗ ਚੁੱਕਿਆ ਸੀ, ਪਰ ਫੇਰ ਵੀ ਭਗਵੰਤ ਮਾਨ ਨੇ ਐਡੀ ਵੱਡੀ ਢਿੱਲ ਕਾਹਦੇ ਵਾਸਤੇ ਵਰਤੀ ਹੈ ਤੇ ਦੂਜੇ ਘਰਾਂ ਦੇ ਵਿੱਚ ਕਿਵੇਂ ਬੁਲਡੋਜ਼ਰ ਚੱਲਦਾ, ਕਿਉਂ ਚੱਲਦਾ? ਸਵਾਲ ਬਹੁਤ ਵੱਡੇ ਨੇ। ਯਾਨੀ ਜਿਹੜੀ ਮਹਿਲਾ ਦਾ ਅੱਜ ਇਹ ਇੱਕ ਕਾਰਨਾਮਾ ਦੇਖਿਆ ਗਿਆ, ਪੁਲਿਸ ਦੇ ਸਾਹਮਣੇ ਕਹਿੰਦੀ ਹੈ, ਕਹਿੰਦੀ ਤੁਹਾਡੀ ਪੁਲਿਸ ਮੁਲਾਜ਼ਮ ਕਮਿਸ਼ਨ ਲੈ ਕੇ ਜਾਂਦੀ ਹੈ ਮੇਰੇ ਤੋਂ ਚਿੱਟੇ ਦਾ। ਔਰ ਹੁਣ ਤੁਸੀਂ ਇਹ ਵੇਖੋ, ਉਹਦੀ ਕੰਧ ਵੀ ਢਾਹ ਦਿੱਤੀ ਗਈ ਸੀ, ਪਰ ਹੁਣ ਇਹਨਾਂ ਲੋਕਾਂ ਤੇ ਤਾਂ ਬੁਲਡੋਜ਼ਰ ਚੱਲ ਰਹੇ ਨੇ। ਪਰ ਜਿਹੜੀ ਕਾਂਸਟੇਬਲ ਬਠਿੰਡੇ ਵਾਲੀ ਆ, ਅਮਨਦੀਪ ਕੌਰ ਆ, ਕਈ ਸਾਰੇ ਹੋਰ ਮੁਲਾਜ਼ਮ ਵੀ ਫੜੇ ਜਾਂਦੇ ਆ। ਇਹ ਗੁਰਦੁਆਰੇ ਦੇ ਵਿੱਚੋਂ ਫੜਿਆ ਜਾਂਦਾ ਚਿੱਟਾ ਲਾਉਂਦਾ, ਖੁਦ ਇਹਨਾਂ ਦਾ ਮੁਲਾਜ਼ਮ ਫੜਿਆ ਜਾਂਦਾ, ਉਹਦੇ ਤੇ ਵੀ ਕੋਈ ਐਕਸ਼ਨ ਨਹੀਂ। ਪਰ ਪੰਜਾਬ ਦੀ ਜਨਤਾ ਤਾਂ ਦੇਖੋ ਸਵਾਲ ਪੁੱਛੂਗੀ, ਪਰ ਉਹਦੇ ਸਵਾਲਾਂ ਦੇ ਜਿਹੜੇ ਜਵਾਬ ਨੇ ਉਹ ਤੁਹਾਨੂੰ ਦੇਣੇ ਪੈਣੇ ਆ। ਅੱਜ ਨਹੀਂ, ਕੱਲ੍ਹ ਨਹੀਂ, ਕਦੇ ਤਾਂ ਦੇਣੇ ਪੈਣੇ ਆ। ਕਿਉਂਕਿ 2027 ਦਾ ਜਿਹੜਾ ਮਾਮਲਾ ਹੈ, ਉਹ ਵੀ ਤੁਹਾਡੇ ਸਾਹਮਣੇ ਖੜਾ। ਪੰਜਾਬ ਦੀ ਜਨਤਾ ਸਾਰੀ ਜਾਗਰਤ ਹੋ ਚੁੱਕੀ ਹੈ। 2027 ਦੇ ਵਿੱਚ ਜਨਤਾ ਤੁਹਾਡੇ ਸਾਹਮਣੇ ਹੀ ਸਵਾਲ ਧਰੂਗੀ ਕਿ ਮੁੱਖ ਮੰਤਰੀ ਸਾਹਿਬ, ਜਿਹੜੀ ਤੁਹਾਡੀ ਕਾਂਸਟੇਬਲ ਫੜੀ ਜਾਂਦੀ ਹੈ, ਉਹਦੀ ਤਾਂ ਜ਼ਮਾਨਤ ਵੀ ਹੋ ਜਾਂਦੀ ਹੈ, ਬਹੁਤ ਜਲਦ ਹੋ ਜਾਂਦੀ ਹੈ, ਉਹਦੇ ਘਰ ਦੇ ਉੱਤੇ ਬੁਲਡੋਜ਼ਰ ਕਿਉਂ ਨਹੀਂ ਚਲਾਇਆ ਸੀ? ਕੀ ਤੁਹਾਡਾ ਲਿੰਕ ਸੀ ਉਹਨਾਂ ਦੇ ਨਾਲ? ਤੁਹਾਡੀ ਕੁਛ ਲੱਗਦੀ ਸੀ? ਬਹੁਤ ਵੱਡੇ ਵੱਡੇ ਸਵਾਲ ਪੰਜਾਬ ਦੀ ਜਨਤਾ ਦੇ ਨੇ। ਅੱਜ ਵੀ ਖੜੇ ਉੱਥੇ ਸਵਾਲ ਤੇ ਕੱਲ੍ਹ ਵੀ ਹੋਣੇ ਆ, ਕਿਉਂਕਿ ਮੁੱਖ ਮੰਤਰੀ ਨੂੰ ਇਹ ਵੀ ਪਤਾ ਵੀ 2027 ਦੇ ਵਿੱਚ ਟੱਕਰ ਦੇਣ ਵਾਲੀਆਂ ਬਹੁਤ ਸਾਰੀਆਂ ਪਾਰਟੀਆਂ ਮੌਜੂਦ ਖੜੀਆਂ ਤੁਹਾਡੇ ਸਾਹਮਣੇ। ਜਿੰਨੀ ਬਹੁਮਤ ਦੇ ਨਾਲ ਤੁਹਾਨੂੰ ਲੋਕ ਲੈ ਕੇ ਆਏ ਸੀ, ਓਨੀ ਹੀ ਨਿਮਰਤਾ ਦੇ ਨਾਲ ਲੋਕ ਫਿਰ ਤੋਂ ਤੁਹਾਨੂੰ ਡੇਗਣਗੇ। ਜੋਸ਼ ਬਹੁਤ ਆ ਲੋਕਾਂ ਦੇ ਅੰਦਰ, ਕਿਉਂਕਿ ਭਗਵੰਤ ਮਾਨ ਦਾ ਜਿਹੜਾ ਕਾਲਾ ਕਾਰਨਾਮਾ ਸਾਰੀ ਪੰਜਾਬ ਦੀ ਜਨਤਾ ਸਮਝ ਚੁੱਕੀ ਹੈ ਕਿ ਅਰਵਿੰਦ ਕੇਜਰੀਵਾਲ ਦੇ ਹੱਥਾਂ ਦੀ ਕਠਪੁਤਲੀ ਭਗਵੰਤ ਮਾਨ ਬਣ ਚੁੱਕੇ ਨੇ। ਇਹਦੇ ਵਿੱਚ ਕੋਈ ਦੋ ਰਾਇਮਾਂ ਨਹੀਂ ਹੈਗੀਆਂ, ਕਿਉਂਕਿ ਦਿੱਲੀਓਂ ਪਹਿਲਾਂ ਸਾਡੀ ਸਰਕਾਰ ਚੱਲਦੀ ਸੀ, ਅੱਜ ਦਿੱਲੀ ਦੇ ਵਿੱਚ ਇਹਨਾਂ ਦਾ ਕੁਝ ਵੀ ਨਹੀਂ ਰਿਹਾ, ਤਾਂ ਵੀ ਸਾਡੀ ਸਰਕਾਰ ਉੱਥੋਂ ਵਾਲੇ ਸੁਪਰੀਮੋ ਦੇ ਸਹਾਰੇ ਚੱਲ ਰਹੀ ਹੈ। ਤੇ ਪਰ ਚੱਲਣ ਵਾਲੀ ਗੱਲ ਤਾਂ ਤਾਂ ਹੋਵੇ ਜੇ ਭਗਵੰਤ ਮਾਨ ਪੰਜਾਬ ਦੇ ਅੰਦਰ ਕੁਝ ਕਰਦਾ ਹੋਵੇ, ਕਿਉਂਕਿ ਗੱਲਾਂ ਨੇ, ਗੱਲਾਂ ਦਾ ਕੜਾਹ ਬਣਾ ਬਣਾ ਸਾਰਿਆਂ ਨੂੰ ਦੇ ਦਿੰਦਾ, ਉਂਗਲਾਂ ਚੱਟੀ ਜਾਂਦੇ ਆ ਲੋਕ। ਤਾਂ ਇਸ ਕਰਕੇ ਸੱਚ ਸੁਣਨਾ ਵੀ ਬਹੁਤ ਸਾਰਾ ਇੱਕ ਹਿੰਮਤ ਦੀ ਲੋੜ ਹੁੰਦੀ ਆ। ਕਈ ਸਾਡੇ ਭੈਣ ਭਰਾ ਕਹਿੰਦੇ ਹੋਣੇ ਆ ਵੀ ਭਗਵੰਤ ਮਾਨ ਨੂੰ ਐਂ ਕਹਿ ਦਿੱਤਾ, ਪਰ ਗੱਲ ਜਿਹੜੀ ਸੱਚ ਹੈ ਦਰਅਸਲ ਲੋਕਤੰਤਰ ਹੈ ਤਾਂ ਕਹਿਣੀ ਵੀ ਪੈ ਸਕਦੀ ਹੈ। ਇਹ ਤੁਸੀਂ ਵੀ ਜਾਣਦੇ ਹੋ, ਪੰਜਾਬ ਦੇ ਅੰਦਰ ਕੋਈ ਵੀ ਇਹੋ ਜਿਹਾ ਐਕਸ਼ਨ ਨਹੀਂ ਹੋਇਆ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਇਹ ਲੱਗੇ ਕਿ ਭਾਈ ਸਾਡਾ ਜਿਹੜਾ ਮੁੱਖ ਮੰਤਰੀ ਹੈ, ਇਹਨੇ ਬਹੁਤ ਵੱਡਾ ਐਕਸ਼ਨ ਲੈ ਲਿਆ। ਪਰ ਹੁਣ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਦੇਖੋ ਪੰਜਾਬ ਦੇ ਤੁਸੀਂ ਵਾਸੀ ਹੋ ਜਾਂ ਸਾਡੇ ਵੱਖ-ਵੱਖ ਹੋਰ ਸਟੇਟਾਂ ਦੇ ਵਿੱਚੋਂ ਆ, ਕਿ ਭਾਈ ਜਿਹੜਾ ਇਹ ਕੁਝ ਚੱਲ ਰਿਹਾ ਹੈ, ਸਿਰਫ ਇਹ ਨਾਟਕ ਹੈ ਜਾਂ ਹਕੀਕਤ ਹੈ? ਤੁਹਾਨੂੰ ਵੀ ਪਤਾ ਕੋਈ ਵੀ ਐਕਸ਼ਨ ਨਾ ਪੁਲਿਸ ਮੁਲਾਜ਼ਮ ਤੇ ਹੈ, ਨਾ ਕਿਸੇ ਵੱਡੇ ਨਸ਼ੇ ਤਸਕਰ ਤੇ ਹੈ। ਜਿਵੇਂ ਕਿ ਬਹੁਤ ਵੱਡੇ ਵੱਡੇ ਮਗਰਮੱਛ ਵਿਪਕਸ਼ੀ ਪਾਰਟੀਆਂ ਦੇ ਵਿੱਚ ਮੌਜੂਦ ਨੇ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ, ਬਹੁਤ ਸਾਰਾ ਉਹ ਭਗਵੰਤ ਮਾਨ ਨੂੰ ਖੁਦ ਨੂੰ ਟਾਰਗੇਟ ਕਰਦੇ ਆ, ਉਹਨਾਂ ਦੇ ਘਰ ਦੇ ਉੱਤੇ ਕਿਉਂ ਨਹੀਂ ਬੁਲਡੋਜ਼ਰ ਚੱਲਦਾ? ਬਹੁਤ ਸਾਰੇ ਨਸ਼ੇ ਦੇ ਤਸਕਰ ਵੀ ਰਹੇ ਨੇ, ਅੱਜ ਵੀ ਬਹੁਤ ਸਾਰਾ ਪੰਜਾਬ ਉਹਨਾਂ ਨੇ ਲੁੱਟ ਮਾਰ ਕੇ ਖਾਧਾ। ਤਾਂ ਕਹਿਣਾ ਮੈਂ ਵੀ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਉਜਾਗਰ ਕਰਨੀ ਚਾਹੀਦੀ ਹੈ, ਵੱਡੇ ਪੱਧਰ ਤੇ ਆ ਕੇ ਲੋਕਾਂ ਨੂੰ ਇਸ ਗੱਲ ਦੇ ਵਿੱਚ ਵੱਡੇ ਪੱਧਰ ਤੇ ਸਾਥ ਦੇਣਾ ਚਾਹੀਦਾ। ਤਾਂ ਮੈਂ ਚਾਹੂੰਗਾ ਜੇਕਰ ਕੋਈ ਸਾਥ ਦੇਣਾ ਚਾਹੁੰਦਾ, ਸਾਡਾ ਭੈਣ ਭਰਾ ਘਰੇ ਬੈਠਾ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਪਣਾ ਯੋਗਦਾਨ ਦੇ ਸਕਦਾ। ਔਰ ਜਿੰਨੇ ਵੀ ਭੈਣ ਭਰਾ ਸਾਡੇ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।